ਹੈਲੋ ਜੀ, welcome back to my channel. ਦੁਪਹਿਰ ਦਾ ਟਾਈਮ ਸੀ ਤੇ ਅਸੀਂ ਮਾਂ ਪੁੱਤ ਗਰਮੀ ਤੋਂ ਹੋ ਗਏ ਸੀ ਜੀ ਪਰੇਸ਼ਾਨ। ਬਹੁਤ ਜ਼ਿਆਦਾ ਗਰਮੀ ਆ, ਪਤਾ ਨਹੀਂ ਕੀ ਰੱਬ ਨੇ ਦੇਖਿਆ ਕਿ ਕਾਹਦਾ ਬਦਲਾ ਲੈਣ ਡਿਆ ਰੱਬ ਲੋਕਾਂ ਕੋਲੋਂ। ਤੇ ਚਲੋ, ਜੋ ਰੱਬ ਦੀ ਰਜ਼ਾ। ਤੇ ਫਿਰ ਅਸੀਂ ਥੋੜ੍ਹਾ ਦੇਰ ਮਾਂ ਪੁੱਤ ਲੌਬੀ ਦੇ ਦਰਵਾਜ਼ੇ ਦੇ ਅੱਗੇ ਖੜ੍ਹੇ ਹੋ ਗਏ, ਪਰ ਕੋਈ ਹਾਲ ਨਹੀਂ ਸੀ। ਫਿਰ ਅਸੀਂ ਆ ਗਏ ਅੰਦਰ ਤੇ ਇੱਧਰ ਦੀਦੀ ਵਾਹ ਰਹੇ ਸੀ ਨੂਰ ਦਾ ਸਿਰ, ਕਿਉਂਕਿ ਇਹਨਾਂ ਨੇ ਜਾਣਾ ਸੀ। ਤੇ ਇਹ ਮੈਡਮ ਜੀ ਤਿਆਰ ਹੋ ਕੇ ਬੈਠੇ ਸੀ ਤੇ ਕੋਈ ਹੋਸ਼ ਨਹੀਂ ਸੀ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਲਾਗੇ ਕੱਪੜੇ ਡਿੱਗੇ ਪਏ ਸੀ, ਬਟ ਇਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਕੱਪੜੇ ਚੱਕ ਕੇ ਬੈਗ ਦੇ ਵਿੱਚ ਪਾ ਲਾਂ ਜਾਂ ਉੱਪਰ ਹੀ ਰੱਖ ਲਾਂ। ਫਿਰ ਆ ਗਈ ਜੀ ਚਾਹ ਤੇ ਇੱਧਰ ਸਾਡੇ ਨੂਰ ਸਿੰਘ ਨੇ ਬੰਨ੍ਹ ਲਈ ਪੱਗ। ਇਹ ਮੈਨੂੰ ਕਹਿ ਰਿਹਾ ਸੀ ਕਿ ਮੇਰੀ ਵੀਡੀਓ ਨਾ ਬਣਾਓ ਕਿਉਂਕਿ ਮੇਰੀ ਪੱਗ ਸੋਹਣੀ ਨਹੀਂ ਬੱਝੀ। ਤੇ ਇੱਧਰ ਮੇਰਾ ਬੁੱਗੂ ਜਿਹੜਾ ਸੀ ਉਹ ਖੇਡੀਆਂ ਕਰ ਰਿਹਾ ਸੀ। ਤੇ ਫਿਰ ਦੀਦੀ ਨੇ ਡਿੱਗੀ ਦੇ ਵਿੱਚ ਕੱਪੜੇ ਰੱਖੇ, ਆਪਣਾ ਜੋ ਬੈਗ ਵਗੈਰਾ ਸੀ ਉਹ ਵੀ ਰੱਖ ਲਿਆ। ਇਹ ਤਿੰਨ ਜਣੇ ਜਿਹੜੇ ਸੀ ਇਹ ਪੰਗੇ ਲੈ ਰਹੇ ਸੀ। ਇਹ ਕਹਿੰਦੇ ਸੀ ਕਿ ਅਸੀਂ ਵਾਰਿਸ ਨੂੰ ਲੈ ਕੇ ਬੈਠਣਾ ਵਾ ਤੇ ਅਸੀਂ ਇਹਨੂੰ ਹੂਟੇ ਦੇਣੇ ਆ। ਬਟ ਵਾਰਿਸ ਜਿਹੜਾ ਸੀ ਉਹ ਡਰਦਾ ਵਾ ਥੋੜ੍ਹਾ ਜਿਹਾ ਹਾਲੇ ਇੱਦਾਂ ਸਕੂਟੀ 'ਤੇ ਬੈਠਣ ਤੋਂ। ਫਿਰ ਇਹਨਾਂ ਤਿੰਨਾਂ ਜਾਣਿਆਂ ਨੇ ਕਾਫੀ ਦੇਰ ਤੱਕ ਇਹ ਮਸਤੀ ਇਹਨਾਂ ਦੀ ਚੱਲਦੀ ਰਹੀ, ਇੱਕ ਦੂਜੇ ਨਾਲ ਲੜਦੇ ਰਹੇ। ਤੇ ਇੱਥੋਂ ਇਹ ਦੋਨੇ ਮਾਂ ਪੁੱਤ ਜਿਹੜੇ ਸੀ ਇਹ ਬੈਗ ਦੀ ਜ਼ਿੱਪ ਬੰਦ ਕਰ ਰਹੇ ਸੀ ਉੱਤੇ ਚੜ੍ਹ ਚੜ੍ਹ ਕੇ ਬੈਗ ਦੇ, ਕਿਉਂਕਿ ਬੈਗ ਦੇ ਵਿੱਚ ਕੱਪੜੇ ਜ਼ਿਆਦਾ ਪਾਏ ਸੀ ਇਹਨਾਂ ਨੇ। ਤੇ ਫਿਰ ਸੁਪ੍ਰੀਤ ਕੌਰ ਨੇ ਕੱਢ ਲਈ ਸਕੂਟਰੀ ਤੇ ਦੀਦੀ ਨੇ ਫੜ ਲਏ ਬੈਗ। ਤੇ ਡੈਡੀ ਜੀ ਚੱਲੇ ਸੀ ਇਹਨਾਂ ਨੂੰ ਛੱਡਣ ਵਾਸਤੇ, ਕਿਉਂਕਿ ਇਹ ਤਿੰਨ ਜਾਣੇ ਸਕੂਟਰੀ 'ਤੇ, ਇੱਕ ਸਕੂਟਰੀ 'ਤੇ ਇਹ ਐਡਜਸਟ ਨਹੀਂ ਹੁੰਦੇ। ਫਿਰ ਡੈਡੀ ਇਹਨਾਂ ਨੂੰ ਛੱਡ ਕੇ ਆਉਂਦੇ ਆ ਹਰ ਵਾਰੀ। ਤੇ ਇਹਨਾਂ ਨੇ ਚਲੋ ਜੀ ਸਕੂਟੀਆਂ ਕੱਢ ਲਈਆਂ ਆਪਣੀਆਂ ਤੇ ਇਹ ਜਿਹੜਾ ਨੂਰ ਸੀ ਉਹ ਬੈਠ ਗਿਆ ਡੈਡੀ ਜੀ ਦੇ ਨਾਲ ਤੇ ਦੀਦੀ ਬੈਠ ਗਏ ਸੁਪ੍ਰੀਤ ਦੇ ਨਾਲ। ਤੇ ਹੁਣ ਇਹ ਬੋਲ ਰਿਹਾ ਸੀ ਵਾਰਿਸ ਨੂੰ ਬਾਏ, ਕਿਉਂਕਿ ਵਾਰਿਸ ਜਦੋਂ ਵੀ ਇਹ ਜਾਂਦੇ ਆ, ਵਾਰਿਸ ਬਹੁਤ ਥੋੜ੍ਹਾ ਜਿਹਾ ਨਾ ਨਰਵਸ ਜਿਹਾ ਹੋ ਜਾਂਦਾ ਵਾ ਤੇ ਦੇਖਦਾ ਰਹਿੰਦਾ ਇਹਨਾਂ ਨੂੰ ਕਿ ਇਹ ਕਿੱਧਰੋਂ ਆਏ, ਕਿੱਧਰ ਨੂੰ ਚੱਲੇ। ਫਿਰ ਚਲੋ ਜੀ ਇਹ ਚਲੇ ਗਏ ਤੇ ਆਪਾਂ ਮਿਲਦੇ ਕਿਸੇ ਨੈਕਸਟ ਵਲੌਗ।